ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਆਪਣਾ ਸਭ ਕੁਝ ਖੋ ਬੈਠਾ, ਬਸ ਆਪਾ ਖੋਣਾ ਬਾਕੀ ਏ। ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਤੂੰ ਹੀ।
ਭਰਾ ਆਪਣੇ ਘਰਾਂ 'ਚ ਕਹਿਣ ਲੱਗ ਪਏ ਨੇ ਸਵੇਰੇ ਪਾਠ ਏ ਸ਼ੁਰੂ ਕਰਨੇ ਆਪਾਂ। ਚਾਚਾ ਲਾਡੇ ਕੇ ਘਰੇ ਪਹੁੰਚ ਚੁੱਕੇ ਆ। ਹੋਰ ਵੀਰ ਕੀ ਹਾਲ ਚਾਲ ਏ?
ਮਾਤਾ ਨਹੀਂ
ਨਹੀਂ ਠੀਕ ਹੈ, ਵਾਕਣਾ ਹੀ ਪਾ ਕੇ ਬੱਲੇ। ਕਿਵੇਂ ਆ, ਕੈਮ ਸੇ ਤਾਂ ਬੀਬੀ ਅੰਦਰ ਆਵੇ ਅੰਦਰ। ਹੋਰ ਠੀਕ ਠਾਕ ਜੀ?
ਕੌਣ ਕੌਣ ਚੱਲੇ?
ਆ ਇਹ ਹੈ ਕੀ ਲਗਨ।
ਤੇ ਗੁਰਵੈਨ ਨੂੰ ਤਾਂ ਆਪਾਂ ਮੈਂ ਕਢਾਉਣਾ ਹੀ।
ਹੁਣ ਚੱਲੇ ਬਾਹਰ, ਬਾਹਰ ਖੇਡਣਗੇ ਕਿ ਇੱਥੇ ਕੈਨੇਡਾ ਚੱਲੇ ਫਿਰ ਤਾਂ।
ਇੱਥੇ ਉਹਨੇ ਅਗਾ ਦੇ ਨਾਲ ਡੈਡੀ ਕੋ ਪੜ ਜਾਣਾ।
ਨਹੀਂ, ਡੈਡੀ ਨੇ ਇਹਨਾਂ ਕੋਲ ਜਾਣਾ।
ਅੱਛਾ।
ਹਾਂ, ਇਹਨਾਂ ਕੈਨੇਡਾ ਹੋ ਜਾਣਾ ਫਿਰ।
ਠੀਕ, ਚੱਲ ਵਧੀਆ।
ਪਾਠ ਕਦੋਂ ਇਹ? ਪਾਠ ਤਾਂ ਦੱਸੋ। ਇਹ ਸ਼ੱਬੂ ਦਾ ਮੁੰਡਾ।
ਹਾਂ, ਮੈਨੂੰ ਪਤਾ ਹੈ, ਉਹਦਾ ਪਤਾ, ਉਹਦਾ ਪਤਾ ਹੈ, ਉਹਦਾ ਪਤਾ ਹੈ।
ਆਹ ਨਿੱਕਾ ਮੁੰਡਾ।
ਹਾਂ, ਲਾਡੇ ਦਾ ਕਾਕਾ ਹੈ।
ਹਾਂਜੀ।
ਹਾਂ।
ਸੁਭਾਅ ਹੋਣੀ ਹੁੰਦੇ ਵਰਗਾ, ਸੁਭਾਅ ਹੋਏ ਹੁੰਦੇ ਵਰਗਾ।
ਅੱਛਾ, ਉਹਦੀ ਸ਼ਕਲ ਵਿਖਾ।
ਉਹ ਬਲਜੀਤ ਦਾ ਮੁੰਡਾ ਇਹਨਾਂ ਦੇ।
ਸ਼ੁਕਰ ਇੰਨੇ ਕੁ ਮੁੰਡੇ ਦਿਸੇ ਨੇ, ਹੌਲੀ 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 ਸਾਰਿਆਂ ਨੇ ਬਾਹਰ ਪੜ ਜਾਣਾ।
ਇਹਨਾਂ ਨੂੰ ਜਾਣਦੇ ਵੀ ਇਹ ਮੋਲੇ ਦਾ ਮੁੰਡਾ ਜਿਹੜਾ ਬਾਹਰੋਂ ਕੈਨੇਡਾ ਤੋਂ ਆਇਆ।
ਹਾਂ, ਮੈਂ ਤਾਂ ਕਿਹਾ ਨੀ ਵੀ ਇਹ ਆ ਲਾਡੇ ਦਾ ਕਾਕਾ ਹੈ।
ਉਹ ਆਪਣੇ ਲਾਡੇ ਦਾ ਮੁੰਡਾ।
ਤੂੰ ਕਦੋਂ ਆਇਆ?
ਮੈਨੂੰ ਹੋ ਗਿਆ ਡੇਢ ਮਹੀਨਾ।
ਅੱਛਾ।
ਬੋਲੇ ਸੋਹਣਾ।
ਸਤਿ ਸ੍ਰੀ ਅਕਾਲ।
ਸਵੇਰੇ ਆਪਣੇ ਘਰੇ ਪਾਠ ਤੇ ਜ਼ਰੂਰ ਆਉਣਾ, ਜ਼ਰੂਰ ਸਾਰੇ ਪਰਿਵਾਰ। ਚਾਚੀ।
ਵੀਰ ਆਪਣੇ ਸਾਰਿਆਂ ਘਰੇ ਪਾਠ ਕਹਿੰਦੇ ਪਏ ਨੇ, ਸਵੇਰੇ ਆਪਣੇ ਘਰੇ ਪਾਠ ਏ, ਸਾਰਿਆਂ ਨੇ ਪਹੁੰਚਣਾ।
ਜੀ ਆ ਜਾਣਾ ਨਹੀਂ ਇਹਨਾਂ ਨੇ ਵੰਸ਼ਣਾ ਨੇ ਤੇ ਪਹੁੰਚਣਾ ਸਵੇਰੇ।
ਠੀਕ ਹੈ ਜੀ।
ਚਾਚਾ ਜੀ।
ਕਿੰਨੇ, ਦਸ ਵਜੇ ਆ?
ਹਾਂਜੀ ਹਾਂਜੀ,
ਦਸ ਵਜੇ,
ਗਿਆਰਾਂ ਵਜੇ ਭੋਗ ਪੈਣਾ।
ਤੇ ਬਾਈ ਪੁੱਤਰ ਦੁੱਧ ਪਾਣੀ ਪੀ ਕੇ ਬਹਿ ਜਾਓ ਯਾਰ, ਬਹਿ ਜਾਓ।
ਨਾ ਨਾ। ਘਰ ਵਾਵਾ ਪਏ ਆ।
ਅੱਛਾ ਅੱਛਾ।
ਘਰ ਬਹੁਤ ਪਏ ਸੀ ਤੇ ਮੋਟਰਸਾਈਕਲਾਂ ਤੇ ਹੋ ਗਏ ਵੀਰ ਆਪਣੇ। ਚਲੋ ਖੁੱਲ ਖੜਕਾਓ ਬੂਆ। ਇਹ ਵੀਰ ਯਾਦਾਂ ਹੀ ਰਹਿ ਜਾਣਗੀਆਂ, ਯਾਦਾਂ ਹੀ।
ਚੱਲ ਬੈ।
ਵੀਰ ਆਪਣੇ ਮੋਟਰਸਾਈਕਲਾਂ ਤੇ ਹੋ ਗਏ ਨੇ। ਚਲੋ ਅਗਲੇ ਘਰੇ ਪਹੁੰਚੋ।
ਤੁਧ ਪਾਵੈ ਤਾਂ ਨਾਮ ਜਪਾਵੈ, ਤੁਧ ਪਾਵੈ ਤਾਂ।
ਨਾਮ ਜਪਾਵੈ। ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੋ ਤਿਉ ਰਹੀਐ, ਜਿਉ ਰਾਖੋ ਤਿਉ ਰਹੀਐ। ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਹਾਰਾ। ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਪ੍ਰਭ ਭਾਵੈ। ਉਸ ਸੇਵਕ ਕੈ ਕੋ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ, ਜੋ ਆਪਣੇ ਪ੍ਰਭ ਭਾਵੈ, ਜੋ ਆਪਣੇ ਪ੍ਰਭ ਪਾਵੈ,
ਜੋ ਆਪਣੇ ਪ੍ਰਭ ਪਾਵੈ।
ਜੋ
ਬਹੁਤ ਵੱਡੇ ਵੱਡੇ ਭੰਡਾਰ ਭਰੇ ਨੇ। ਗੱਲ ਸ਼ਰਧਾ ਦੀ ਗੱਲ ਹੈ, ਭਾਵਨਾ ਦੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਮੋਹਰ ਲਾਤੀ। ਮਹਾਰਾਜ ਕਹਿੰਦੇ ਨੇ, ਦ- ਦਿੰਦਾ ਦੇ, ਲੈਂਦੇ ਦਾਤਾ ਦੇਣ ਵਾਲਾ ਥੱਕਦਾ ਨਹੀਂ, ਲੈਣ ਵਾਲਾ ਇਨਸਾਨ ਪ੍ਰਾਣੀ ਮਨੁੱਖ ਥੱਕ ਜਾਂਦਾ ਹੈ। ਐਸੇ ਦੀਨ ਦੁਨੀਆ ਦੇ ਪਾਤਸ਼ਾਹ ਦੇ ਮਹਾਰਾਜ ਚਰਨ ਪਰਸੇ ਨੇ। ਮੇਰੇ ਵੀਰ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਦਿੱਤੀਆਂ ਹੋਈਆਂ ਦਾਤਾਂ ਦਾ ਸਮੁੱਚੇ ਹੀ ਪਰਿਵਾਰ ਨੇ ਸ਼ੁਕਰਾਨਾ ਕਰਦੇ ਹੋਏ ਕਾਰਜ ਉਲੀਕੇ ਨੇ। ਆਓ ਇੱਕ ਸ਼ਬਦ ਆਪਾਂ ਗਾਇਨ ਕਰਾਂਗੇ ਜੀ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਹੈ, ਇਸ ਕਰਕੇ ਆਪਾਂ ਇਹ ਸ਼ਬਦ ਗਾਇਨ ਕਰਕੇ ਨਾਲ ਆਨੰਦ ਸਾਹਿਬ ਦਾ ਜਾਪ ਹੋਏਗਾ, ਫਿਰ ਚੜ੍ਹਦੀ ਕਲਾ ਦੀ ਅਰਦਾਸ ਹੋਏਗੀ ਜੀ। ਬਾਣੀ ਦੇ ਕੀਰਤਨ ਕੀਤੇ ਨੇ। ਸੋ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸਰਦਾਰ ਪਰਮਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਹੁਕਮ ਵੀ ਹੋਇਆ ਸੀ ਕਿ ਵੀਰ ਜੀ ਕੁਝ ਸਮਾਂ ਕੱਢ ਕੇ ਆਪ ਜੀ ਨੇ ਸੰਗਤਾਂ ਦੇ ਨਾਲ ਸਾਂਝ ਪਾਉਣੀ ਹੈ ਸ਼ਬਦਾਂ ਦੀ। ਸੋ ਜਿੰਨਾ ਸਮਾਂ ਸਮੁੱਚੀ ਹੀ ਸੰਗਤ ਵੱਲੋਂ ਦਿੱਤਾ ਗਿਆ ਸੀ ਉਹ ਸੰਪੂਰਨ ਹੋ ਚੁੱਕਾ ਹੈ। ਆਓ ਆਨੰਦ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਨਾਲ ਜੁੜੀਏ, ਉਪਰੰਤ ਚੜ੍ਹਦੀ ਕਲਾ ਦੀ ਅਰਦਾਸ ਹੋਵੇਗੀ ਜੀ। ਸੋ ਜਿੰਨਾ ਸਮਾਂ ਦਿੱਤਾ ਗਿਆ ਸੀ ਉਹ ਸੰਪੂਰਨ ਹੋ ਚੁੱਕਾ ਹੈ। ਦਾਸ ਦਾ ਜਥਾ ਖਿਮਾ ਦਾ ਜਾਚਕ ਹੋਵੇਗਾ, ਕਿਉਂਕਿ ਅੱਗੇ ਜਾ ਕੇ ਗੁਰਦੁਆਰਾ ਗੁਰਸਰ ਜਾਮਣੀ ਸਾਹਿਬ ਵਿਖੇ ਕੀਰਤਨ ਦੀ ਡਿਊਟੀ ਹੈ, ਇਸ ਕਰਕੇ ਅਸੀਂ ਅਰਦਾਸ ਵਿੱਚ ਸ਼ਾਮਲ ਨਹੀਂ ਹੋ ਸਕਦੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰੋ ਜੀ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਭਾਈ ਅਰਦਾਸ।
ਮੈਨੂੰ ਤੇਰਾ ਤੇਰਾ ਪਤਾ ਲੱਗਾ ਤੇ ਚੱਕ ਤੁਹਾਡੇ ਤੇ ਚੱਲਦਾ ਪਿਆ ਇਹਨਾਂ ਸੱਦਿਆ। ਅਸੀਂ ਆਪ ਅਸੀਂ ਜੇ ਕਰਨਾ ਹੁੰਦਾ ਤੇ ਅਸੀਂ।
ਸਤਿਨਾਮ ਵਾਹਿਗੁਰੂ। ਅੱਛਾ।
ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ, ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ।
ਤੇਰੀ ਸੱਚੀ ਸੁੱਚੀ ਬਾਣੀ ਬੇੜੇ ਤਾਰ ਦੀਏ, ਇਹ ਤਨ ਦੇ ਰੋਗ ਵਕਾਰ ਮਨਾ ਦੇ ਮਾਰ ਦੀਏ। ਤੇਰੀ ਸੱਚੀ ਸੁੱਚੀ ਬਾਣੀ ਬੇੜੇ ਤਾਰ ਦੀਏ, ਇਹ ਤਨ ਦੇ ਰੋਗ ਵਕਾਰ ਮਨਾ ਦੇ ਮਾਰ ਦੀਏ। ਇਸ ਮਾਰਗ ਹਰ ਇੱਕ ਬੂੰਦ ਜਾਂ ਸਾਗਰ ਰਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ।